ਮੁਹੱਲੇ ਵਾਲਿਓ, ਹਾਂਜੀ, ਤੁਹਾਡਾ ਪਾਣੀ ਖਰਾਬ ਆ ਕਿੱਦਾਂ?
ਸਾਡੇ ਜੀ ਪਾਣੀ 2 ਸਾਲ ਹੋ ਗਏ, ਸਾਡਾ ਪਾਣੀ ਬਹੁਤ ਜ਼ਿਆਦਾ ਮਤਲਬ ਗੰਦਾ ਆ ਰਿਹਾ ਆ, ਜੋ ਕਿ ਅਸੀਂ ਪਹਿਲਾਂ ਆਪਣੇ ਆਪਣੇ ਨਵੇਂ, ਅਸੀਂ ਕਮੇਟੀ ਘਰ ਗਏ ਸੀਗੇ, ਸਾਨੂੰ ਉਹਨਾਂ ਨੇ ਨਵੇਂ ਕਨੈਕਸ਼ਨ ਕਰਨ ਨੂੰ ਵੀ ਕਹੇ ਸੀ ਕਿ ਪਹਿਲਾਂ ਤੁਸੀਂ ਆਪਣੇ ਨਵੇਂ ਕਨੈਕਸ਼ਨ ਕਰਾਓ। ਉਸ ਤੋਂ ਬਾਅਦ ਅਸੀਂ ਆਪਣੇ ਸਾਰਿਆਂ ਨੇ, ਮੁਹੱਲੇ ਵਾਲਿਆਂ ਨੇ, ਜਿਨ੍ਹਾਂ ਦੀ ਵਿਚਾਰਿਆਂ ਦੀ 500 ਵੀ ਦਿਹਾੜੀ ਆ, ਉਹ ਆਪਣਾ ਮਤਲਬ ਰੋਟੀ ਪਾਣੀ ਦਾ ਮਸੀਂ ਮਤਲਬ ਚਲਾ ਸਕਦੇ ਆ, ਉਹਨਾਂ ਨੇ ਵੀ ਮਤਲਬ ਕਿ ਇੱਥੇ ਆਪਣਾ ਕਰਕੇ ਅਸੀਂ ਕਹਿ ਕੂਹ ਕੇ ਉਹਨਾਂ ਨੂੰ ਕਰਵਾ ਦਿੱਤਾ। 3-3, 4-4 ਹਜ਼ਾਰ ਰੁਪਏ ਅਸੀਂ ਆਪਣਾ ਲਾ ਚੁੱਕੇ ਆ। ਹੁਣ ਨਵੇਂ ਕਨੈਕਸ਼ਨ ਕਰਾ ਕੇ ਵੀ ਫੇਰ ਪਾਣੀ ਸਾਡੇ ਮਤਲਬ ਸਾਰਿਆਂ ਦੇ ਘਰਾਂ 'ਚ ਗੰਦਾ ਹੀ ਆ ਰਿਹਾ ਆ। ਗਾਰੇ ਦੀ ਸਮੈਲ, ਮਤਲਬ ਕਹਿ ਦਈਏ ਕਿ ਟਾਇਲਟ ਦੀ ਸਮੈਲ, ਸਾਰਾ ਮਤਲਬ ਮਿਕਸ ਹੀ ਪਾਣੀ ਆ ਰਿਹਾ ਸਾਰਾ। ਜਦੋਂ ਨਹਾਈਦਾ ਆ, ਜੋ ਕੁਛ ਵੀ ਪਾਣੀ, ਭਾਂਡੇ ਧੋਈਦੇ, ਉਹਨਾਂ 'ਚੋਂ ਵੀ ਸਮੈਲ ਆਉਂਦੀ ਆ। ਮਤਲਬ ਸਾਡਾ ਤਾਂ ਇੱਧਰਲਾ ਬਹੁਤ ਬੁਰਾ ਹਾਲ ਆ, ਮਤਲਬ ਕਿ ਸਾਰੇ ਬਿਮਾਰ ਹੀ ਹੋ ਰਹੇ ਆ।
ਮੁਹੱਲਾ ਕਿਹੜਾ ਹੈ ਜੀ ਇਹ?
ਇਹ ਓਲਡ ਸਤਨਾਮਪੁਰਾ, ਗਲੀ ਨੰਬਰ 5, ਨੀਅਰ ਰੇਲਵੇ ਸਟੇਸ਼ਨ ਫਗਵਾੜਾ।
ਠੀਕ ਹੈ ਜੀ।
ਕਿਉਂਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਆ ਤੇ ਸਾਡਾ ਮਤਲਬ ਐਮਸੀ ਵੀ ਨਹੀਂ ਸੁਣ ਰਿਹਾ, ਫੋਨ ਨਹੀਂ ਚੱਕ ਰਿਹਾ। ਉਹਨਾਂ ਨੂੰ ਅਸੀਂ ਕਰ ਵੀ ਰਹੇ ਆ, ਕਰ ਦਿੰਨਾ, ਕਰ ਦਿੰਨਾ, ਬਸ ਏਦਾਂ ਹੀ ਕਹੀ ਜਾਂਦਾ ਆ। ਤੇ ਮਤਲਬ ਹੱਲੇ ਤੱਕ ਕੋਈ ਵੀ ਸਾਡੀ ਗੱਲ ਮਤਲਬ ਸੁਣੀ ਨਹੀਂ ਕਿਸੇ ਨੇ ਵੀ।
ਤੁਸੀਂ ਦੱਸੋ ਜੀ ਭੈਣ ਜੀ।
ਗੰਦਾ ਆਂਦਾ, ਦੱਸੋ ਤਾਂ ਸਹੀ, ਇੱਥੇ ਕਹਿ ਦੋ।
ਗੰਦਾ ਆਂਦਾ ਪਾਣੀ।
ਉਹ ਭਾਈ ਨੂੰ ਤਾਂ
ਹਾਂਜੀ।
ਪਾਣੀ ਗੰਦਾ ਆਂਦਾ।
ਹਾਂਜੀ, ਗੰਦਾ ਆਉਂਦਾ ਪਾਣੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ, ਪਾਣੀ ਗੰਦਾ ਆ ਰਿਹਾ ਕਿਉਂਕਿ ਹੁਣੇ ਰੀਸੈਂਟਲੀ ਅਸੀਂ ਮੇਰੇ ਖਿਆਲ ਨੀਅਰ ਅਬਾਊਟ 3-4 ਮਹੀਨੇ ਹੋਏ ਆ, ਸਾਰੀ ਗਲੀ ਨੇ ਕਨੈਕਸ਼ਨ ਦੁਬਾਰਾ ਪਟਾ ਕੇ ਕਰਾਏ ਆ।
ਠੀਕ ਹੈ, ਠੀਕ ਹੈ।
ਅਸੀਂ ਸਰਕਾਰ ਦੇ ਕਹਿਣ ਤੋਂ ਪਹਿਲਾਂ ਹੀ ਇਹ ਚੀਜ਼ਾਂ ਆਪ ਕਰਵਾਈਆਂ।
ਠੀਕ ਹੈ।
ਅਸੀਂ ਤੇ ਕੱਲ੍ਹ ਵੀ ਟੈਂਕੀ ਸਾਫ਼ ਕੀਤੀ ਭਾਜੀ, ਤਾਂ ਵੀ ਸਾਰਾ ਪਾਣੀ ਗੰਦਾ ਸੀ ਉਹਦੇ ਵਿੱਚ।
ਨਹੀਂ, ਕੱਲ੍ਹ ਦੁਪਹਿਰੇ ਵੀ ਪਾਣੀ ਗੰਦਾ ਸੀਗਾ।
ਮਤਲਬ ਗਾਰੇ ਦੀ ਸਮੈਲ ਆਉਂਦੀ, ਗੰਦੇ ਨੇ, ਬਹੁਤ ਗੰਦਾ ਹੀ।
ਸਾਡੀ ਮਤਲਬ ਕਿ ਕੋਈ ਸੁਣ ਨਹੀਂ ਰਿਹਾ, ਸਾਡੀ ਕੋਈ ਵੀ ਨਹੀਂ ਸੁਣ ਰਿਹਾ, ਨਾ ਪਹਿਲਾਂ ਸੁਣੀ ਸੀ ਕਿਸੇ ਨੇ, ਨਾ ਹੁਣ ਸੁਣ ਰਿਹਾ ਹੈ। ਅਸੀਂ ਚਾਹੁੰਦੇ ਹਾਂ ਕਿ ਕਿਉਂਕਿ ਨਵਾਂ ਹੀ ਸਾਡਾ ਐਮਸੀ ਬਣਿਆ, ਅਸੀਂ ਉਹਨਾਂ ਨੂੰ ਵੀ ਫੋਨ ਕਰ ਚੁੱਕੇ ਹਾਂ, ਉਹ ਵੀ ਨਹੀਂ ਚੱਕਦੇ, ਕੁਝ ਦੱਸਦੇ ਨਹੀਂ ਪਏ ਹੈਗੇ, ਹਨਾ। ਇਦਾਂ ਤਾਂ ਸਾਰੇ ਮਤਲਬ ਬਿਮਾਰ ਹੋ ਜਾਣਗੇ, ਹਸਪੀਟਲਾਂ 'ਚ ਜਾਈ ਜਾਣਗੇ ਤੇ ਫੇਰ ਬਾਅਦ 'ਚੋਂ ਸੁਣਨਗੇ ਜਦੋਂ ਕੋਈ ਬੰਦਾ ਸੀਰੀਅਸ ਹੋ ਗਿਆ।
ਠੀਕ।
ਹਨਾ ਜੀ, ਪਾਣੀ ਦਾ ਜਲਦੀ ਤੋਂ ਜਲਦੀ ਸਾਡਾ ਹੱਲ ਕੀਤਾ ਜਾਵੇ, ਨਹੀਂ ਤਾਂ ਫੇਰ ਅਸੀਂ ਅੱਗੇ ਸੋਚ ਲਵਾਂਗੇ ਕੀ ਕਰਨਾ ਹੈ।
ਠੀਕ ਹੈ ਜੀ।